Viewers, welcome back in our program. ਜੀ ਡਾਕਟਰ ਸਾਹਿਬ, ਸਾਡੇ ਕੋਲ ਲਿਖਤ ਆਈ ਹੈ ਕੈਲੀਫੋਰਨੀਆ ਤੋਂ ਹਰਜਾਪ ਸਿੰਘ ਜਾਫੀ ਜੀ ਦੀ।
ਮੈਂ ਨਾ ਇੱਕ ਮੈਸੇਜ, ਹਾਲਾਂ ਦੋ ਤਿੰਨ ਨੇ, ਪਰ ਇੱਕ ਮੈਸੇਜ ਮੈਂ ਫੈਸਲ ਯੂਸਫ ਜੀ ਦਾ ਪੜ੍ਹਨਾ ਚਾਹੁੰਦਾ।
ਜੀ।
ਡਾਕਟਰ ਸਾਹਿਬ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੁਸੀਂ ਫਿਕਰ ਨਾ ਕਰੋ, ਅਸੀਂ ਪਾਕਿਸਤਾਨੀ ਸਭ ਦੇ ਸਭ ਤੁਹਾਡੇ ਨਾਲ ਖੜੇ ਹਾਂ। ਤੁਸੀਂ ਕਿਸੇ ਮੌਕੇ ਤੇ ਸਾਨੂੰ ਪਿੱਛੇ ਨਹੀਂ ਪਾਓਗੇ। ਇਹ ਚਾਣਕਿਆ ਦੇ ਗੁਰਕੇ ਜੋ ਮਰਜ਼ੀ ਕਹਿਣ, ਅਸੀਂ ਤੁਹਾਡੇ ਨਾਲ ਹਾਂ। ਇਨਸ਼ਾਅੱਲਾ Khalistan ਬਣ ਕੇ ਰਹੇਗਾ। ਸੋ ਫੈਸਲ ਯੂਸਫ ਜੀ, ਬਹੁਤ ਬਹੁਤ ਸ਼ੁਕਰੀਆ।
ਜੀ। ਜੀ ਡਾਕਟਰ ਸਾਹਿਬ, ਸਾਡੇ ਕੋਲ ਲਿਖਤ ਆਈ ਹੈ ਕੈਲੀਫੋਰਨੀਆ ਤੋਂ ਹਰਜਾਪ ਸਿੰਘ ਜਾਫੀ ਜੀ ਦੀ। ਇਹ ਲਿਖਦੇ ਹਨ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਡਾਕਟਰ ਸਾਹਿਬ, ਭੈਣ ਜੀ ਅਤੇ ਸਮੁੱਚੀ TV84 ਦੀ ਟੀਮ ਨੂੰ। ਡਾਕਟਰ ਸਾਹਿਬ, ਕੌਮ ਦੇ ਹਾਲਾਤ ਬਹੁਤ ਭਿਅੰਕਰ ਹਨ। ਦੂਜਿਆਂ ਨਾਲ ਤੇ ਲੜ ਲਈਏ, ਪਰਵਾਹ ਨਹੀਂ, ਪਰ ਆਪਣਿਆਂ ਤੋਂ ਡਰ ਲੱਗਦਾ। ਬੰਦ ਦਰਵਾਜ਼ੇ ਪਿੱਛੇ ਬਹੁਤ ਕੁਝ ਚੱਲਣ ਡਿਆ। ਦੁਸ਼ਮਣ ਤੱਕ ਪਹੁੰਚਣ ਤੋਂ ਪਹਿਲਾਂ ਇਹਨਾਂ ਨਾਲ ਕਿਵੇਂ ਲੜੋਗੇ? ਇਹ ਤੇ ਆਪਣੇ ਹਨ। ਮੈਂ ਤੇ ਅਸਲ ਦੁਸ਼ਮਣ ਨੂੰ ਇਤਿਹਾਸ ਵਿੱਚੋਂ ਪੜ੍ਹ ਪੜ੍ਹ ਹੱਲਾ ਸ਼ੇਰੀਆਂ ਦਿੰਦਾ ਰਿਹਾ ਕਿ ਢਾਹ ਲਾਵਾਂਗੇ, ਹੋ ਜੋ ਤਿਆਰ, ਪਰ ਜਿਹੜੇ ਚਿਹਰੇ ਮੋਹਰੇ ਅੱਜ ਨੰਗੇ ਹਨ, ਇਹਨਾਂ ਨੇ ਤਾਂ ਵੱਡੇ ਵੱਡੇ ਢਾਹ ਲਏ। ਇਹਨਾਂ ਨੂੰ ਤੇ ਸਾਡੇ ਲੋਕ ਰੱਬ ਮੰਨਦੇ ਹਨ, ਜੋ ਸਾਡੇ ਖੂਨ ਦੀ ਸਿਆਹੀ ਨਾਲ ਕੁਰਬਾਨੀ ਦੇ ਲੇਖ ਚਿੱਟੇ ਕੱਪੜੇ ਪਾ ਕੇ ਲਿਖਦੇ ਹਨ ਤੇ ਹੈਰਾਨ ਹਾਂ, ਦਾਗ ਕੋਈ ਵੀ ਨਹੀਂ। ਜਿਨ੍ਹਾਂ ਮਾਰੇ ਉਹਨਾਂ ਹੀ ਫੂਕੇ ਤੇ ਫਿਰ ਉਹੀ ਰੂਹਾਂ ਦੇ ਗਲ ਵਿੱਚ ਮੈਡਲ ਪਾ ਸ਼ਹੀਦ ਨਿਵਾਜਦੇ ਹਨ। ਸੱਚ ਇੱਕ ਕਹਿਰ ਹੈ, ਜੇਕਰ ਨਾ ਬੋਲੇ ਤੇ ਇਹ ਜ਼ਹਿਰ ਹੈ, ਪਰ ਹੈਰਾਨ ਹਾਂ ਲੋਕ ਜ਼ਹਿਰ ਵੀ ਪੀ ਕੇ ਕਿਵੇਂ ਜਿਉਂਦੇ ਹਨ। ਜਾਫੀ ਸਿੰਘ ਜੀ। ਡਾਕਟਰ ਸਾਹਿਬ, ਸਾਡੇ ਕੋਲ ਫੇਸਬੁੱਕ ਮੈਸੇਜ ਆਇਆ ਹੈ।
ਹਾਂ, ਇਹ ਵੀ ਤੁਸੀਂ ਪੜ੍ਹਦੇ ਹੋ, ਇਸੇ ਦੁਖਦਾਈ ਸਿਚੁਏਸ਼ਨ ਬਾਰੇ ਹੈ ਜੀ।
ਜੀ, ਇਹ ਆਇਆ ਹੈ ਮੈਸੇਜ ਮਨਮੋਹਨ ਸਿੰਘ ਜੰਮੂ ਤੋਂ। ਇਹ ਲਿਖਦੇ ਹਨ, ਜੰਗ ਹਿੰਦ Punjab ਦਾ ਜੋ ਆਰੰਭ ਸੀ ਹੋਇਆ, ਅੱਜ ਆਪਣੇ ਘਰਾਂ ਵਿੱਚ ਹੀ ਆ ਵੜਿਆ ਹੈ। ਜੋ ਖਾਲਸਾ ਲੜਦਾ ਸੀ ਕੱਲ ਤੱਕ ਖਲਕਤ ਲਈ, ਅੱਜ ਭਰਾ ਮਾਰੂ ਜੰਗ ਵਿੱਚ ਉਹ ਘਿਰਿਆ ਹੈ। ਕੱਲ ਤੱਕ ਜੋ ਬਿਗਾਨਿਆਂ ਲਈ ਮਰਦਾ ਸੀ, ਅੱਜ ਭਰਾ ਹੱਥੋਂ ਹੀ ਭਰਾ ਜਾਰੋ ਮਰਿਆ ਹੈ। ਆਖਦੇ ਨੇ ਪਹਿਲਾਂ ਆਜ਼ਾਦੀ ਬਾਅਦ ਵਿੱਚ ਮਸਲੇ, ਆਖਦੇ ਨੇ ਪਹਿਲਾਂ ਆਜ਼ਾਦੀ ਬਾਅਦ ਵਿੱਚ ਮਸਲੇ, ਉਹ ਦੱਸਣ ਕਿਹੜਾ ਨਿਜ਼ਾਮ ਉਹਨਾਂ ਨੇ ਘੜਿਆ ਹੈ। ਦਿੱਲੀ ਵੱਲੋਂ ਆਪਣੀਆਂ ਆਪਣੀਆਂ ਫੌਜਾਂ ਹਟਾ ਕੇ Punjab ਵਿਰੁੱਧ ਪੰਜਾਬੀਆਂ ਨੇ ਮੋਰਚਾ ਮੱਲਿਆ ਹੈ। ਜੋਗਾ ਸਿੰਘ ਖਾਲਿਸਤਾਨੀ ਦੀ ਮੌਤ ਨੇ ਖਾਲਸਾ ਜੀ ਸਰਬੱਤ ਖਾਲਸਾ ਮੋਹਰੇ ਸਵਾਲ ਵੱਡਾ ਧਰਿਆ ਹੈ। ਕੁਰਸੀਆਂ, ਵੋਟਾਂ, ਜਥੇਦਾਰੀਆਂ ਮੁਬਾਰਕ ਹੋਣ ਸਭ ਨੂੰ, ਸਾਡਾ ਜੋਗਾ ਸਿੰਘ ਤਾਂ ਕੌਮੀ ਦਰਦ 'ਚ ਮਰਿਆ ਹੈ। ਜੀ ਡਾਕਟਰ ਸਾਹਿਬ।
ਵੀਰ ਹਰਜਾਪ ਸਿੰਘ ਜਾਫੀ ਤੇ ਮਨਮੋਹਨ ਸਿੰਘ ਜੰਮੂ ਜੀ ਦਾ ਬਹੁਤ ਬਹੁਤ ਸ਼ੁਕਰੀਆ। ਉਹਨਾਂ ਨੇ ਇਹ ਬੜੀ ਦੁਖਦਾਈ ਵਿਥਿਆ ਬਿਆਨ ਕੀਤੀ ਹੈ।
ਜੀ
ਇਹ ਸਾਡੇ ਸਾਰੇ ਦਿਲਾਂ ਨੂੰ ਜਿਹੜੀ ਹੈ ਉਹ ਦਰਦ ਵੀ ਦਿੰਦੀ ਹੈ ਔਰ ਬਹੁਤ ਕਈ ਵਾਰ ਉਦਾਸੀ ਵੀ ਦਿੰਦੀ ਹੈ।
ਵਲੂੰਧਰਨ ਵਾਲੀ ਹੈ।
ਔਰ ਹਕੀਕਤ ਦੇ ਵਿੱਚ ਮੈਂ ਪਹਿਲੇ ਸੈਕਸ਼ਨ 'ਚ ਵੀ ਇਹਨੂੰ ਟੱਚ ਕੀਤਾ ਥੋੜ੍ਹਾ ਬਹੁਤ, ਕੁਝ ਸਿਚੁਏਸ਼ਨਸ ਜਿਹੜੀਆਂ ਨੇ ਔਰ ਸਾਨੂੰ ਇਹ ਪਤਾ ਵੀ ਨਹੀਂ ਲੱਗ ਰਿਹਾ ਹੁੰਦਾ ਕਿ ਜਿਹੜਾ ਸਾਡਾ ਦੁਸ਼ਮਣ ਹੈ ਉਹਨੇ ਕਿਸ ਚਲਾਕੀ ਦੇ ਨਾਲ ਸਾਡੇ 'ਚ ਕਿਸ ਕਿਸਮ ਦੀ ਸੋਚ, ਕਿਸ ਕਿਸਮ ਦੇ ਲੋਕ ਜਿਹੜੇ ਲਿਆ ਕੇ ਵਾੜੇ ਹੋਏ ਨੇ, ਉਹ ਕਿਵੇਂ ਡਿਸਟਰੈਕਟ ਕਰਦੇ ਨੇ, ਕਿਵੇਂ ਮੇਨ ਇਸ਼ੂ ਤੋਂ ਪਾਸੇ ਲਿਜਾਂਦੇ ਨੇ, ਫਿਰ ਦੂਸਰੇ ਪਾਸੇ ਵੀ ਉਹਨਾਂ ਦੇ ਬੈਠੇ ਹੁੰਦੇ ਨੇ, ਉਹ ਉਹਨੂੰ ਅੱਗੋਂ ਚੁੱਕਦੇ ਨੇ।
ਜੀ
ਔਰ ਇਸ ਅੰਦਾਜ਼ ਦੇ ਵਿੱਚ ਫਿਰ ਜਿਵੇਂ ਡੋਗਰਾਗਰਦੀ ਦਾ ਅਸੀਂ ਦੌਰ ਸਿੱਖ ਦਰਬਾਰ ਦੇ ਵਿੱਚ ਦੇਖਿਆ, ਜਿਹਨੂੰ ਸ਼ਾਹ ਮੁਹੰਮਦ ਨੇ ਕਿਹਾ ਸੀ ਕਿ ਨਹੀਂ ਕੋਈ ਛੱਡਿਆ ਸਾਧ ਤੇ ਸੰਤ ਮੀਆਂ।
ਜੀ
ਫਿਰ ਇਹ ਵੀ ਨਹੀਂ ਹੁੰਦਾ ਵੀ ਕੌਣ ਭੂਤ ਮੰਡਲੀ ਹੋਈ ਤਿਆਰ ਮੀਆਂ, ਕਿ ਵੀ ਕੌਣ ਕਿਹਨੂੰ ਕੀ ਕਹਿ ਰਿਹਾ। ਸੋ ਅੱਜ ਦੀ ਸਿਚੁਏਸ਼ਨ ਵੀ ਬਹੁਤ ਸਾਰੀ ਐਸੀ ਬਣੀ ਹੋਈ ਹੈ। ਔਰ ਇੱਕ ਗੱਲ ਦਾ ਇਹ ਵੀ ਧਿਆਨ ਰਹੇ, ਇੱਕ ਅੰਗਰੇਜ਼ੀ ਦੀ ਐਕਸਪ੍ਰੈਸ਼ਨ ਹੈ ਕਿ "Victory has many fathers, defeat is an orphan." ਕਿ ਜਿਹੜੀ ਜਿੱਤ ਦੇ ਬਹੁਤ ਬਾਪੂ ਹੁੰਦੇ ਨੇ, ਜਦੋਂ ਤੁਸੀਂ ਕੋਈ ਚੀਜ਼ ਤੁਹਾਡੀ ਵਿਕਟਰੀ ਵੱਲ ਜਾ ਰਹੀ ਹੁੰਦੀ, ਉਹਨੂੰ ਕਲੇਮ ਕਰਨ ਵਾਲੇ ਬਹੁਤ ਹੁੰਦੇ ਨੇ।
ਜੀ ਜੀ
ਜਿਹੜੀ ਹਾਰ ਹੁੰਦੀ ਹੈ ਉਹ ਯਤੀਮ ਹੁੰਦੀ ਹੈ।
ਜੀ।
ਔਰ ਜਦੋਂ ਤੁਸੀਂ ਲੂਜ਼ਿੰਗ ਸਿਚੁਏਸ਼ਨ 'ਚ ਹੁੰਦੇ ਹੋ, ਜ਼ਿਆਦਾ ਵਲਨਰੇਬਲ ਹੁੰਦੇ ਹੋ, ਜ਼ਿਆਦਾ ਫਰਸਟ੍ਰੇਟ ਵੀ ਹੁੰਦੇ ਹੋ, ਉਦੋਂ ਏਜੰਸੀਆਂ ਤੁਹਾਨੂੰ ਅੱਗੋਂ ਰੋਲਣ ਦੇ ਲਈ ਹੋਰ ਜ਼ਿਆਦਾ ਕਨਫਿਊਜ਼ਨ ਪੈਦਾ ਕਰਦੀਆਂ। ਔਰ ਤੁਸੀਂ ਸਾਰਾ, ਔਰ ਮੈਂ ਸਮਝਦਾ ਵੀ ਵੀਰ ਹਰਜਾਪ ਸਿੰਘ ਜਾਫੀ ਬੜੇ ਯੋਧਾ ਤਰਬੀਅਤ ਸਿੰਘ ਨੇ, ਤੁਹਾਡੇ 'ਚ ਇਹ ਨਹੀਂ ਆਉਣਾ ਚਾਹੀਦਾ ਇਸ ਕਿਸਮ ਦਾ ਪਾੜ। ਇਹ ਠੀਕ ਹੈ ਜੋ ਉਹਨਾਂ ਨੇ ਕਿਹਾ, ਮੈਂ ਵੀ ਇਵੇਂ ਮਹਿਸੂਸ ਕਰਦਾ। ਔਰ ਜਦੋਂ ਮੈਨੂੰ ਕੋਈ ਕਹਿੰਦੇ ਨੇ ਕਿ ਜੀ ਤੁਸੀਂ ਇਸ ਬਾਰੇ ਕਹੋ, ਤੇ ਮੈਨੂੰ ਫਿਰ ਕਈ ਵਾਰੀ ਉਹ ਬੁੱਲੇ ਸ਼ਾਹ ਦੀ ਗੱਲ ਜਿਹੜੀ ਹੈ ਕਹਿਣ ਨੂੰ ਜੀ ਕਰਦਾ ਹੈ ਕਿ ਭਾਈ ਸੱਚ ਬੋਲਿਆਂ ਭਾਂਬੜ ਮੱਚਦਾ ਏ, ਝੂਠ ਬੋਲਿਆਂ ਤਾਂ ਕੁਝ ਬਚਦਾ ਏ, ਜੀ ਦੋਨਾਂ ਗੱਲਾਂ ਤੋਂ ਜੱਕਦਾ ਏ, ਜੱਚ ਜੱਚ ਕੇ ਜੇਬਾ ਕਹਿੰਦੀ ਏ, ਮੂੰਹ ਆਈ ਬਾਤ ਨਾ ਰਹਿੰਦੀ ਏ। ਮੂੰਹ 'ਚ ਆ ਜਾਂਦੀ ਹੈ ਗੱਲ, ਪਰ ਮੈਂ ਉਹਨੂੰ ਫਿਰ ਵਾਪਸ ਸਵਾਲੋ ਕਰ ਲੈਂਦਾ ਕਿ ਨਹੀਂ, ਆਲਰੇਡੀ ਇੰਨਾ ਕੁ ਭੰਬਲ ਭੂਸਾ ਹੈ ਵੀ ਅਸੀਂ ਇਸ ਤੇ ਕੁਛ ਨਾ, ਪਰ ਅੰਦਰੂਨੀ ਤੌਰ ਤੇ ਸਾਨੂੰ ਇਹ ਸਮਝਣ ਦੀ ਲੋੜ ਹੈ ਕਿ ਅਸੀਂ ਉਹਨਾਂ ਨੂੰ ਪਛਾਣੀਏ, ਆਇਡੈਂਟੀਫਾਈ ਕਰੀਏ ਕੌਣ ਲੋਕ ਨੇ।
ਜੀ
ਔਰ ਘੱਟੋ ਘੱਟ ਜਿਹੜੇ ਅਸੀਂ ਬਾਹਰ ਬੈਠੇ, ਜਿਨ੍ਹਾਂ ਦੇ ਕੋਲ ਥੋੜ੍ਹੀ ਬਹੁਤ ਦੇਖਣ ਦੀ ਸਮਰੱਥ ਹੈ, ਉੱਥੇ ਬੈਠਿਆਂ ਨੂੰ ਤਾਂ ਪਤਾ ਹੀ ਨਹੀਂ ਹੁੰਦਾ ਵੀ ਕਿਹਨੇ ਕੀ ਕਿਹਾ, ਮੀਡੀਆ ਨੇ ਅੱਗੋਂ ਕੀ ਬਣਾਇਆ, ਕਿਹੜੇ ਕਲਾਕਾਰ ਵਿੱਚ ਵਾੜੇ ਹੋਏ ਨੇ। ਤੇ ਅਸੀਂ ਘੱਟੋ ਘੱਟ ਇਸ ਸਾਰੇ ਭੰਬਲ ਭੂਸੇ ਦੇ ਵਿੱਚ ਅੱਗੋਂ ਵਾਧਾ ਨਾ ਕਰੀਏ, ਕਿਉਂਕਿ ਆਲਰੇਡੀ ਜਿਹੜਾ ਇੱਕ ਮੋਮੈਂਟਮ ਸਾਡਾ Khalistan ਵੱਲ ਸਾਨੂੰ ਲਿਜਾ ਰਿਹਾ, ਉਹਦੇ 'ਚ ਏਜੰਸੀਆਂ ਰੁਕਾਵਟ ਪਾਉਣ ਦੀ, ਬਣਨ ਦੀ ਕੋਸ਼ਿਸ਼ ਕਰ ਰਹੀਆਂ।
ਜੀ
ਇਸ ਪੱਖੋਂ ਬਾਕੀ ਮਨਮੋਹਨ ਸਿੰਘ ਜੰਮੂ ਹੋਰਾਂ ਨੇ ਵੀ ਉਹੀ ਵਿਥਿਆ ਸੁਣਾਈ ਹੈ।
ਜੀ
ਸੋ ਇਸ ਸਟੇਜ ਤੇ ਮੈਂ ਇਹੀ ਕਹਾਂਗਾ ਕਿ ਭਾਈ ਜਿੰਨਾ ਅਸੀਂ ਘੱਟ ਕਹੀਏ ਔਰ ਅੰਦਰੂਨੀ ਤੌਰ ਤੇ ਸਿਰ ਜੋੜ ਕੇ ਇਸ ਸਥਿਤੀ ਨੂੰ ਸੰਭਾਲਣ ਦੀ ਕੋਸ਼ਿਸ਼ ਕਰੀਏ।
ਜੀ ਡਾਕਟਰ ਸਾਹਿਬ, ਬਿਲਕੁਲ। ਪ੍ਰੋਗਰਾਮ ਦੇ ਅਖੀਰਲੇ ਪਲਾਂ ਵਿੱਚ ਤੁਸੀਂ ਸਾਡੇ ਦਰਸ਼ਕਾਂ ਨੂੰ ਦੱਸ ਦਿਓ ਅੱਜ ਦਾ ਵਿਚਾਰ।
ਦੇਖੋ, ਅਸੀਂ ਆਪਣੇ ਬਹੁਤ ਸਾਰੇ ਪਾਕਿਸਤਾਨੀ ਵੀਰ ਭੈਣਾਂ ਦੇ ਸੁਝਾਅ ਦੇ ਉੱਤੇ ਫਰਾਈਡੇ, ਸ਼ੁੱਕਰਵਾਰ ਦਾ ਦਿਨ ਬਾਬਾ ਫਰੀਦ ਜੀ ਦੀ ਬਾਣੀ ਨੂੰ ਵਿਚਾਰ ਦੇ ਲਈ ਚੁਣੇ।
ਜੀ।
ਪਿਛਲੇ ਸ਼ੁੱਕਰਵਾਰ ਅਸੀਂ ਆਸਾ ਰਾਗ ਦੇ ਵਿੱਚ ਦੋ ਸ਼ਬਦ ਨੇ ਬਾਬਾ ਫਰੀਦ ਜੀ ਦੇ, ਇੱਕ ਸ਼ਬਦ ਦੇ ਉੱਤੇ ਵਿਚਾਰ ਕੀਤੀ ਸੀ, ਦਿਲੋਂ ਮੁਹੱਬਤ ਜਿਨ ਸਹੀ ਸੱਚਿਆ, ਜਿਨ ਮਨ ਹੋਰ ਮੁਖ ਹੋਰ ਸੇ ਕਾਂਢੇ ਕੱਚੇ।
ਕੱਚਾ ਜੀ।
ਅੱਜ ਵੀ ਆਸਾ ਸ਼ੇਖ ਫਰੀਦ ਜੀ ਕੀ ਬਾਣੀ ਚ ਦੂਸਰਾ ਸ਼ਬਦ ਹੈ ਆਸਾ ਚ, ਬਹੁਤ ਹੀ ਮੈਂ ਸਮਝਦਾ ਵੀ ਇੰਨਾ ਕੁ ਡੀਪ ਡੈਪਥ ਵਾਲਾ ਹੈ ਵੀ ਜੇ ਅੱਧਾ ਘੰਟਾ ਵੀ ਇਸ ਦੇ ਅੱਡ ਅੱਡ ਜਿਹੜੇ ਇਸ ਦੇ ਵਿੱਚ ਅਲੰਕਾਰ ਇਸਤੇਮਾਲ ਹੋਏ ਨੇ, Punjab ਦੇ ਪੰਛੀਆਂ ਦੀ ਗੱਲ, Punjab ਦੇ ਓਵਰਆਲ ਜੀਵਨ ਦੀ ਗੱਲ, ਤੇ ਫਿਰ ਹੁੰਦਾ, ਪਰ ਸਮਾਂ ਸੀਮਾ ਮੈਨੂੰ ਬਹੁਤ ਅੱਗੇ ਨਹੀਂ ਜਾਣ ਦੇਗੀ।
ਜੀ।
ਬੋਲੇ ਸ਼ੇਖ ਫਰੀਦ ਪਿਆਰੇ, ਅਲਹ ਲਗ ਅਲਹ ਲਗੇ, ਇਉ ਤਨ ਹੋਸੀ ਖਾਕ ਨਿਮਾਣੀ ਗੋਰ ਘਰੇ। ਆਜ ਮਿਲਾਵਾ ਸ਼ੇਖ ਫਰੀਦ ਟਾਕਮ ਕੁੰਜੜੀਆਂ ਮਨੋ ਮਚਿੰਦੜੀਆਂ, ਜੇ ਜਾਣਾ ਮਰ ਜਾਈਐ ਘੁੰਮ ਨਾ ਆਈਐ, ਝੂਠੀ ਦੁਨੀਆ ਲਗ ਨਾ ਆਪ ਵੰਜਾਈਐ। ਬੋਲੀਐ ਸੱਚ ਧਰਮ ਝੂਠ ਨਾ ਬੋਲੀਐ, ਜੋ ਗੁਰ ਦੱਸੈ ਵਾਟ ਮੁਰੀਦਾਂ ਜੋਲੀਐ। ਛੈਲ ਲੰਘੰਦੇ ਪਾਰ ਗੋਰੀ ਮਨ ਧੀਰਿਆ, ਕੰਚਨ ਵੰਨੇ ਪਾਸੇ ਕਲਵਤ ਚੀਰਿਆ। ਸ਼ੇਖ ਹਯਾਤੀ ਜਗ ਨ ਕੋਈ ਥਿਰ ਰਿਹਾ, ਜਿਸ ਆਸਨ ਹਮ ਬੈਠੇ ਕੇਤੇ ਬੈਸ ਗਿਆ। ਕੱਤਕ ਕੂੰਜਾਂ ਚੇਤ ਡੋ ਸਾਵਣ ਬਿਜਲੀਆਂ, ਸਿਆਲੇ ਸੋਂਧੀਆਂ ਪਿਰ ਗਲ ਬਾਹੜੀਆਂ।
ਜੀ।
ਚੱਲੇ ਚੱਲਣ ਹਾਰ ਵਿਚਾਰਾ ਲੈ ਮਨੋ, ਗੰਢੇਂਦਿਆਂ 6 ਮਾਹ ਤੁੜੰਦਿਆਂ ਹਿੱਕ ਖਿਨੋ।
ਵਿਚਾਰ
ਜਿਮੀ ਪੁੱਛੈ ਅਸਮਾਨ ਫਰੀਦਾ ਖੇਵਟ ਕਿਨ ਗਏ, ਜਾਲਣ ਗੋਰਾਂ ਨਾਲ ਉਲਾਮੇ ਜੀ ਸਹੇ।
ਜੀ ਸਹੀ।
ਹੁਣ ਇਹ ਸ਼ਬਦ ਸ਼ੇਖ ਫਰੀਦ ਆਪਣੇ ਆਪ ਨੂੰ ਸੰਬੋਧਨ ਕਰਕੇ ਕਹਿ ਰਹੇ ਨੇ, ਬੋਲੇ ਸ਼ੇਖ ਫਰੀਦ। ਹੁਣ ਸ਼ੇਖ ਫਰੀਦ ਬੋਲਦੇ ਨੇ, ਕਹਿੰਦੇ ਨੇ ਕਿ ਪਿਆਰੇ, ਹੇ ਪਿਆਰੇ ਰੱਬ ਦੇ ਬੰਦੇ, ਅੱਲਾਹ ਲਗੇ, ਰੱਬ ਦੇ ਨਾਲ ਜੁੜ, ਅੱਲਾਹ ਦੇ ਨਾਲ ਜੁੜ। ਇਹੋ ਤਨ ਹੋਸੀ ਖਾਕ, ਅਲਟੀਮੇਟਲੀ ਇਹ ਜਿਹੜਾ ਤੇਰਾ ਸਰੀਰ ਹੈ ਇਸ ਨੇ ਮਿੱਟੀ ਹੋ ਜਾਣਾ। ਨਿਮਾਣੀ ਗੋਰ ਘਰੇ, ਨੀਵੀਂ ਕਬਰ, ਕਿਉਂਕਿ ਕਬਰ ਜ਼ਮੀਨ ਨੂੰ ਪੁੱਟ ਕੇ ਬਣਾਈ ਜਾਂਦੀ, ਕਿ ਅਲਟੀਮੇਟਲੀ ਇਸ ਸਰੀਰ ਦਾ ਮੁਕਾਮ, ਕਿਉਂਕਿ ਮੁਸਲਮਾਨ ਹੋਣ ਦੇ ਨਾਤੇ ਦਫਨ ਕੀਤਾ ਜਾਂਦਾ ਹੈ, ਉਹ ਉਹਨਾਂ ਨੇ ਗੋਰ ਕਬਰ ਨੂੰ ਕਹਿੰਦੇ ਨੇ, ਕਿ ਅਲਟੀਮੇਟਲੀ ਤੇਰਾ ਇਹ ਲੰਬਾ ਚੌੜਾ ਸਰੀਰ ਇੱਕ ਨਿਮਾਣੀ ਗੋਰ ਦੇ ਵਿੱਚ, ਨੀਵੀਂ ਕਬਰ ਦੇ ਵਿੱਚ ਜਿਹੜਾ ਹੈ ਉਹ ਪਾ ਦਿੱਤਾ ਜਾਣਾ ਹੈ।
ਆਜ ਮਿਲਾਵਾ ਸ਼ੇਖ ਫਰੀਦ। ਸ਼ੇਖ ਫਰੀਦ ਕਹਿੰਦੇ ਨੇ ਕਿ ਰੱਬ ਦੇ ਨਾਲ, ਆਜ ਦਾ ਮਤਲਬ ਇਸੇ ਜਨਮ ਦੇ ਵਿੱਚ, ਇਸੇ ਹਿਊਮਨ ਲਾਈਫ ਦੇ ਵਿੱਚ ਰੱਬ ਦੇ ਨਾਲ ਮਿਲਾਪ ਹੋ ਸਕਦਾ ਹੈ। ਟਾਕਮ ਕੁੰਜੜੀਆਂ ਮਨੋ ਮਚਿੰਦੜੀਆਂ। ਟਾਕਮ ਹੁੰਦਾ ਹੈ ਰੋਕ।
ਜੀ।
ਕਿਹਨੂੰ ਰੋਕ? ਕੂੰਜੜੀਆਂ, ਜਿਹੜੇ ਮਨ ਦੀਆਂ ਵਿਕਾਰ ਬਿਰਤੀਆਂ ਨੇ, ਜਿਵੇਂ ਕੂੰਜਾਂ ਉੱਡਦੀਆਂ ਫਿਰਦੀਆਂ, ਇਵੇਂ ਸਾਡੇ ਮਨ ਦੇ ਵਿੱਚ ਕਾਮ, ਕ੍ਰੋਧ, ਲੋਭ, ਮੋਹ, ਹੰਕਾਰ ਜਿਹੜਾ ਉਹ ਮੱਚਦਾ ਹੈ। ਮਚੰਦੜੀਆਂ ਕਿ ਵੀ ਜਿਹੜੀਆਂ ਮਚਿੰਦੜੀਆਂ, ਕਿ ਜਿਹੜੀਆਂ ਮੱਚਦੀਆਂ ਨੇ। ਮੱਚਦਾ ਹੁੰਦਾ ਜਿਵੇਂ ਕਹਿੰਦਾ ਪੈਰਾਂ ਹੇਠ, ਮਾਲਵੇ ਦੇ ਵਿੱਚ ਬੜਾ ਯੂਜ਼ ਹੁੰਦਾ ਹੈ ਕਿ ਮੇਰੇ ਪੈਰ ਮੱਚਦੇ ਨੇ, ਕਿ ਵੀ ਥੱਲੇ ਜਿਵੇਂ ਅੱਗ ਲੱਗੀ ਹੁੰਦੀ ਹੈ।
ਜੀ।
ਸੋ ਇਹ ਜਿਹੜੇ ਵਿਕਾਰ ਨੇ ਇਹ ਅੰਦਰ ਮਚਾਉਂਦੇ ਨੇ। ਬਾਬਾ ਫਰੀਦ ਕਹਿੰਦੇ ਨੇ ਜੇ ਤੂੰ ਟਾਕਮ, ਜੇ ਤੂੰ ਰੋਕ ਲੈ ਇਹਨਾਂ ਵਿਕਾਰਾਂ ਨੂੰ, ਕੁੰਜੜੀਆਂ ਨੂੰ, ਜਿਨ੍ਹਾਂ ਦੇ ਥੱਲੇ ਮਨੋਂ ਮਚਿੰਦੜੀਆਂ, ਤੇਰਾ ਮਨ ਮੱਚਦਾ, ਜੇ ਜਾਣਾ ਮਰ ਜਾਈਐ ਘੁੰਮ ਨਾ ਆਈਐ, ਝੂਠੀ ਦੁਨੀਆ ਲੱਗ ਨਾ ਆਪ ਵੰਜਾਈਐ। ਇਹ ਅਲਟੀਮੇਟ ਹਕੀਕਤ ਹੈ। ਜੇ ਇਸ ਗੱਲ ਦਾ ਪਤਾ ਹੈ ਵੀ ਮਰ ਜਾਣਾ ਹੈ, ਦੁਬਾਰਾ ਇਸ ਜੀਵਨ ਦੇ ਵਿੱਚ ਨਹੀਂ ਆਣਾ, ਫਿਰ ਤੁਸੀਂ ਝੂਠੀ ਦੁਨੀਆ ਦੇ ਪਿੱਛੇ ਲੱਗ ਕੇ ਆਪਾ ਵੰਜਾਈਏ ਦਾ ਖੁਆਰ ਕਰਨਾ।
ਜੀ।
ਕਿਉਂ ਆਪਾ ਖੁਆਰ ਕਰਦੇ ਹੋ? ਬੋਲੀਐ ਸੱਚ ਧਰਮ ਝੂਠ ਨਾ ਬੋਲੀਐ, ਜੋ ਗੁਰ ਦੱਸੈ ਵਾਟ ਮੁਰੀਦਾ ਜੋਲੀਐ। ਕਿ ਭਾਈ ਸੱਚ ਬੋਲੋ, ਧਰਮ ਦੇ ਰਸਤੇ ਤੇ ਚੱਲੋ, ਤੇ ਜਿਹੜਾ ਰਸਤਾ ਗੁਰੂ ਨੇ ਦੱਸਿਆ ਉਹ ਮੁਰੀਦ ਬਣ ਕੇ, ਸਿੱਖ ਬਣ ਕੇ ਉਸ ਰਸਤੇ ਦੇ ਉੱਤੇ ਤੁਰੋ। ਛੈਲ ਲਗੰਦੇ ਪਾਰ ਗੋਰੀ ਮਨ ਧੀਰਿਆ। ਹੁਣ ਇਹ ਇੱਕ ਦਰਿਆ ਹੈ, ਨਾਲਾ ਹੈ, ਸੋਹਣੇ ਜਵਾਨ ਗੱਭਰੂ ਉਸ ਚੋਂ ਗੁਜ਼ਰ ਰਹੇ ਨੇ ਔਰ ਸੋਹਣੀ ਔਰਤ ਗੋਰੀ ਉਹ ਦੇਖ ਰਹੀ ਹੈ ਕਿ ਵੀ ਜੇ ਇਹ ਲੰਘ ਸਕਦੇ ਨੇ ਮੈਂ ਕਿਉਂ ਨਹੀਂ ਲੰਘ। ਗੋਰੀ ਮਨ ਧੀਰਿਆ। ਹੁਣ ਇਹ ਮੈਟਾਫਰ ਹੈ ਕਿ ਜਿਹੜੇ ਰੱਬ ਨਾਲ ਜੁੜੇ ਹੋਏ ਨੇ ਉਹ ਜਦੋਂ ਰੱਬ ਨਾਲ ਮਿਲਦੇ ਨੇ, ਇਸ ਭਵ ਸਾਗਰ ਤੋਂ ਕ੍ਰਾਸ ਕਰਦੇ ਨੇ, ਤੇ ਜਿਹੜੀ ਕਮਜ਼ੋਰ ਮਨ ਵਾਲਾ ਇਨਸਾਨ ਹੈ, ਗੋਰੀ ਮਨ ਧੀਰੀ ਹੈ, ਉਹ ਵੀ ਮਨ ਦੇ ਵਿੱਚ ਹੌਸਲਾ ਕਰੇ ਔਰ ਇਸ ਗੱਲ ਨੂੰ ਯਾਦ ਰੱਖੇ, ਕੰਚਨ ਵੰਨੇ ਪਾਸੇ, ਜੇ ਤੁਸੀਂ ਸੋਨਾ ਦੁਨਿਆਵੀ ਮਾਇਆ ਵੱਲ ਤੁਰਨਾ, ਕਲਵਤ ਚੀਰਿਆ, ਕਲਵਤ ਆਰੇ ਨੂੰ ਕਹਿੰਦੇ ਨੇ।
ਜੀ।
ਫਿਰ ਜਿਵੇਂ ਆਰੇ ਦਾ ਚੀਰਨਾ ਦੁੱਖ ਦਿੰਦਾ ਹੈ, ਇਵੇਂ ਤੁਹਾਡੇ ਜੀਵਨ ਦੇ ਅੰਦਰ ਦੁੱਖ ਹੋਣਗੇ ਜੇ ਮਾਇਆ ਦੇ ਪਿੱਛੇ ਲੰਘੋਗੇ। ਲੇਕਿਨ ਦੂਸਰਾ ਪੱਖ ਹੈ ਸ਼ੇਖ। ਹੁਣ ਹੇ ਫਰੀਦ ਆਪਣੇ ਆਪ ਨੂੰ ਕਹਿ ਰਹੇ ਨੇ, ਸ਼ੇਖ ਹਯਾਤੀ ਜੱਗ ਨਾ ਕੋਈ ਥਿਰ ਰਿਹਾ। ਹਯਾਤੀ ਲਾਈਫ ਨੂੰ ਕਹਿੰਦੇ ਨੇ ਕਿ ਦੇਖ ਚਾਰ ਚੁਫੇਰੇ ਕੋਈ ਕਦੇ ਹਮੇਸ਼ਾ ਰਹਿ। ਸ਼ੇਖ ਹਯਾਤੀ ਜੱਗ ਨਾ ਕੋਈ ਥਿਰ ਰਿਹਾ, ਜਿਸ ਆਸਨ ਹਮ ਬੈਠੇ ਕੇਤੇ ਬੈਸ ਗਏ। ਕਿ ਜਿੱਥੇ ਅੱਜ ਮੈਂ ਬੈਠਾ ਹੋਇਆ, ਕਿੰਨੇ ਆਏ ਬਹਿ ਬਹਿ ਕੇ ਚਲੇ ਗਏ, ਕੌਣ ਇੱਥੇ ਧਰਤੀ ਦੇ ਉੱਤੇ ਹਮੇਸ਼ਾ ਰਹੇ। ਕੱਤਕ ਕੂੰਜਾਂ, ਹੁਣ ਇਹ Punjab ਦੀ ਧਰਤੀ ਕੱਤਕ ਦੇ ਮਹੀਨੇ ਅਸਮਾਨ ਦੇ ਵਿੱਚ ਕੂੰਜਾਂ, ਮਾਈਗ੍ਰੇਟਰੀ ਬਰਡ ਉੱਡਦੇ ਨੇ।
ਜੀ।
ਚੇਤ ਡੋ, ਚੇਤ ਦੇ ਮਹੀਨੇ ਅੱਗਾਂ ਲੱਗਦੀਆਂ ਨੇ ਜੰਗਲਾਂ ਦੇ ਵਿੱਚ, ਇੱਥੇ ਵੀ ਫੋਰੈਸਟ ਫਾਇਰ ਹੁੰਦੀ ਹੈ। ਸਾਵਣ ਬਿਜਲੀਆਂ, ਸਾਵਣ ਦੇ ਮਹੀਨੇ 'ਚ ਬਿਜਲੀਆਂ ਕੜਕਦੀਆਂ ਨੇ। ਸਿਆਲੇ ਸੋਹੰਦੀਆਂ ਪਿਰ ਗਲ ਬਾਹੜੀਆਂ, ਠੰਡ ਦੇ ਮਹੀਨੇ ਕਿਉਂਕਿ ਇਹ ਉਹ ਹੁੰਦੇ ਨੇ ਕਿ ਪਤੀ ਪਤਨੀ ਜਿਹੜੇ ਨੇ ਉਹ ਇੱਕ ਘਰ 'ਚ ਹੁੰਦੇ ਨੇ ਤੇ ਖੂਬਸੂਰਤ ਬਾਹਾਂ ਜਿਹੜੀਆਂ ਨੇ ਪਤਨੀ ਦੀਆਂ ਉਹ ਪਤੀ ਦੇ ਗਲ ਦੇ ਵਿੱਚ ਪੈਂਦੀਆਂ, ਉਹਨੂੰ ਸੋਹੰਦੀਆਂ ਨੇ। ਔਰ ਇਹ ਜਦੋਂ ਅਸੀਂ ਹਿਊਮਨ ਲਾਈਫ ਦੀ ਗੱਲ ਕਰਦੇ ਹਾਂ, ਜੋ ਉਸ ਧਰਤੀ ਦੀਆਂ ਹਕੀਕਤਾਂ ਨੇ, ਸਿਆਲਾ ਉੱਥੇ ਕਿਸ ਕਿਸਮ ਦਾ ਹੁੰਦਾ ਹੈ, ਸਾਵਣ ਬਿਜਲੀਆਂ ਵਾਲਾ ਹੁੰਦਾ ਹੈ, ਕੱਤਕ ਦੇ ਵਿੱਚ ਕੂੰਜਾਂ ਜਾਂਦੀਆਂ ਨੇ।
ਜੀ।
ਚੱਲੇ ਚੱਲਣ ਹਾਰ ਵਿਚਾਰਾ ਲੈ ਮਨੁ, ਇਹ ਸਾਰਾ ਯਾਦ ਕਰਵਾ ਕੇ ਕਿ ਜਦੋਂ ਇਸ ਦੁਨੀਆ ਤੋਂ ਚਲੇ ਜਾਣਾ ਹੈ, ਉਹ ਸਮਾਂ ਆ ਜਾਣਾ ਹੈ। ਫਿਰ ਗੰਡੇਂਦਿਆਂ 6 ਮਾਹ, ਕਿ ਜਦੋਂ ਬੱਚਾ ਜਨਮ ਹੁੰਦਾ ਹੈ, ਲੈਂਦਾ ਹੈ, 6 ਮਹੀਨੇ ਲੱਗਦੇ ਨੇ ਆਲਮੋਸਟ ਜਦੋਂ ਤੱਕ ਉਹਦਾ ਸਾਰਾ ਸਟਰਕਚਰ ਕੰਪਲੀਟ ਹੁੰਦਾ ਹੈ। ਜੇ 6 ਮਹੀਨੇ ਬਾਅਦ ਵੀ ਉਹ ਇਨਕੂਬੇਟਰ 'ਚ ਕਰ ਲੈਂਦੇ। ਸੋ ਬਾਬਾ ਫਰੀਦ ਕਹਿੰਦੇ ਨੇ ਜਿਹੜੇ ਬੱਚੇ ਨੂੰ ਜਿਹੜਾ ਉਹ ਬਣਨ ਦੇ ਵਿੱਚ 6 ਮਹੀਨੇ ਲੱਗੇ, ਉਹਦੇ ਅੰਦਰ ਜ਼ਿੰਦਗੀ ਧੜਕੀ, ਤੁੜੰਦਿਆਂ ਹਿੱਕ ਖਿਨੋ, ਹਿੱਕ ਉਸ ਬੋਲੀ 'ਚ ਕਹਿੰਦੇ ਨੇ ਕਿ ਟੁੱਟਦਿਆਂ ਇੱਕ ਪਲ ਲੱਗਾ।
ਇੱਕ ਪਲ ਲੱਗਾ।
ਜਦੋਂ ਮੌਤ ਹੈ ਆਈ, ਜਿਸ ਨੂੰ 6 ਮਹੀਨੇ ਲੱਗੇ, ਭਾਵੇਂ ਕੰਪਲੀਟ ਬਰਥ 9 ਮਹੀਨੇ ਬਾਅਦ ਹੁੰਦਾ ਹੈ, ਪਰ 6 ਮਹੀਨੇ 'ਚ ਕੰਪਲੀਟ ਲਾਈਫ ਦਾ ਸਰਕਲ ਹੁੰਦਾ ਹੈ। ਅਖੀਰ 'ਚ ਉਹਨਾਂ ਨੇ ਕਿਹਾ, ਜਿਮੀ ਪੁੱਛੈ ਆਸਮਾਨ ਫਰੀਦਾ ਖੇਵਟ ਕਿਨ ਗਏ, ਕਿ ਜ਼ਮੀਨ ਤੇ ਅਸਮਾਨ ਇਸ ਗੱਲ ਦੀ ਗਵਾਹੀ ਨੇ, ਉਹ ਇੱਕ ਦੂਜੇ ਨੂੰ ਪੁੱਛਦੇ ਨੇ ਕਿ ਉਹ ਮਲਾਹ, ਉਹ ਵੱਡੇ ਆਗੂ ਕਿੱਥੇ ਗਏ?
ਜੀ।
ਜਾਲਣ ਗੋਰਾਂ ਨਾਲ ਉਲਾਮੇ ਜੀ ਸਹੇ, ਤੇ ਉਹ ਜਵਾਬ ਹੈ, ਉਹ ਗਵਾਹ ਨੇ ਜ਼ਮੀਨ ਅਸਮਾਨ ਕਿ ਬਾਡੀ ਕਬਰ ਦੇ ਵਿੱਚ ਪਈ ਸੜ ਰਹੀ ਹੈ, ਉਲਾਮੇ ਜੀ ਸਹੇ, ਤੇ ਜਿਹੜੀ ਔਖ ਸੌਖ ਹੈ ਜੀਅੜੇ ਨੂੰ, ਰੂਹ ਨੂੰ, ਮਨ ਨੂੰ, ਉਹਦਾ ਖਮਿਆਜ਼ਾ ਭੁਗਤਣਾ ਪੈਂਦਾ ਹੈ, ਆਪਣੇ ਕੀਤੇ ਦੀ ਸਜ਼ਾ ਪਾਣੀ ਪੈਂਦੀ ਹੈ।
ਜੀ।
ਸੋ ਇਹ ਖੂਬਸੂਰਤ ਸ਼ਬਦ ਮੈਂ ਸਮਝਦਾ ਹਾਂ ਵੀ ਸਾਡੇ ਲਈ ਜੀਵਨ ਦਾ ਰਾਹ ਦੱਸੇਰਾ।
ਜੀ ਡਾਕਟਰ ਸਾਹਿਬ, ਬਿਲਕੁਲ, ਤੁਹਾਡਾ ਬਹੁਤ ਬਹੁਤ ਸ਼ੁਕਰੀਆ, ਤੁਸੀਂ ਅੱਜ ਦਾ ਵਿਚਾਰ ਸਾਡੇ ਦਰਸ਼ਕਾਂ ਨਾਲ ਸਾਂਝਾ ਕੀਤਾ। ਇਸ ਨਾਲ ਆਪਣੇ ਵਿਊਅਰਸ ਕੋਲ ਨੇ ਇਜਾਜ਼ਤ। ਵਿਊਅਰਸ, ਸਾਡੇ ਪ੍ਰੋਗਰਾਮ ਦਾ ਸਮਾਂ ਇੱਥੇ ਸਮਾਪਤ ਹੁੰਦਾ ਹੈ। ਤੁਸੀਂ ਆਪਣੀ ਰਾਏ ਤੇ ਸੁਝਾਅ ਸਾਨੂੰ ਭੇਜਣਾ ਭੁੱਲਣਾ ਸਾਡੇ ਇਸ ਪਤੇ ਤੇ sos@tv84.tv ਤੇ। ਅਸੀਂ ਆਪਣਾ ਪ੍ਰੋਗਰਾਮ ਲੈ ਕੇ ਫਿਰ ਦੁਬਾਰਾ ਤੁਹਾਡੇ ਸਨਮੁਖ ਹੋਵਾਂਗੇ। ਤਦ ਤੱਕ ਲਈ ਮੈਨੂੰ ਤੇ ਆਪਣਾ ਸੁਣਾ ਆਗਿਆ ਦਿਓ। ਦੇਖਦੇ ਰਹੋ TV84। ਬੁਲਾ ਦਿਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।